ਪੱਟੀ ਦੇ ਪਿੰਡ ਸਭਰਾ ਵਿੱਚ ਪਿਛਲੇ ਕੁਝ ਦਿਨਾਂ ਤੋਂ ਹੋ ਰਹੀਆਂ ਲੁੱਟ-ਖੋਹ ਅਤੇ ਚੋਰੀ ਦੇ ਖਿਲਾਫ ਕਿਸਾਨ ਜਥੇਬੰਦੀ ਨੇ ਕੀਤਾ ਰੋਸ ਪ੍ਰਦਰਸ਼ਨ, ਦੁਕਾਨਾਂ ਬੰਦ ਕਰਵਾ ਕੇ ਦਿੱਤਾ ਗਿਆ ਧਰਨਾ। ਪੱਟੀ ਦੇ ਪਿੰਡ ਸਭਰਾ ਵਿੱਚ ਪਿਛਲੇ ਕੁਝ ਦਿਨਾਂ ਤੋਂ ਹੋ ਰਹੀਆਂ ਲੁੱਟ-ਖੋਹ ਅਤੇ ਚੋਰੀ ਦੀਆਂ ਵਾਰਦਾਤਾਂ ਖਿਲਾਫ ਸੋਹਣ ਸਿੰਘ ਸਭਰਾ ਉਗਰਾਹਾਂ ਜਥੇਬੰਦੀ ਦੇ ਆਗੂ ਅਤੇ ਹੋਰਨਾਂ ਆਗੂਆਂ ਦੇ ਵੱਲੋਂ ਕੀਤਾ ਗਿਆ ਰੋਸ ਪ੍ਰਦਰਸ਼ਨ, ਅ, ਦੁਕਾਨਾਂ ਬੰਦ ਕਰਵਾ ਕੇ ਦਿੱਤਾ ਗਿਆ ਧਰਨਾ। ਇਸ ਸੰਬੰਧੀ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਉਹ ਹਰ ਵਰਗ ਦੇ ਹਰੇਕ ਵਰਗ ਦੇ ਸਾਥ ਦਿੰਦੇ ਹਨ, ਪਰ ਪਿਛਲੇ ਕੁਝ ਦਿਨਾਂ ਤੋਂ ਲੁੱਟ-ਖੋਹ ਅਤੇ ਚੋਰੀ ਦੀਆਂ ਵਾਪਰ ਰਹੀਆਂ ਘਟਨਾਵਾਂ ਤੋਂ ਪਰੇਸ਼ਾਨ ਹਨ, ਜਿਸ ਕਰਕੇ ਅੱਜ ਉਹਨਾਂ ਨੇ ਸਮੂਹ ਦੁਕਾਨਦਾਰਾਂ ਦੇ ਸਾਥ ਨਾਲ ਦੁਕਾਨਾਂ ਬੰਦ ਕਰਾ ਕੇ ਰੋਸ ਪ੍ਰਦਰਸ਼ਨ ਕੀਤਾ ਹੈ। ਇਸ ਸੰਬੰਧੀ ਪੁਲਿਸ ਅਧਿਕਾਰੀ ਨੇ ਕਿਹਾ ਕਿ ਉਹ ਲੋਕਾਂ ਦੇ ਮਸਲੇ ਹੱਲ ਕਰਾਉਣ ਲਈ ਲਗਾਤਾਰ ਡਿਊਟੀ ਕਰ ਰਹੇ ਨੇ, ਜੇਕਰ ਕਿਸੇ ਨੂੰ ਮੁਸ਼ਕਲ ਆਉਂਦੀ ਹੈ ਤਾਂ ਉਹ ਮਿਲ ਸਕਦੇ ਨੇ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਅਸਲ ਦੇ ਵਿੱਚ ਇਹ ਆ ਵੀ ਪੁਲਿਸ ਚੌਂਕੀ ਨਹੀਂ, ਹੁਣ ਥਾਣਾ ਬਣ ਚੁੱਕਾ ਵਾ। ਸਭਰਾ ਪਿੰਡ ਵਾ, ਬਹੁਤ ਪੁਰਾਣੀ ਚੌਂਕੀ ਆ। ਇੱਥੋਂ ਤੱਕ ਕਹਿ ਲਈਏ ਵੀ ਅਹ, ਜਿਹੜੀ ਦੇਸ਼ ਦੀ ਵੰਡ ਹੋਈ ਸੰਤਾਲੀ ਤੋਂ, ਉਦੋਂ ਤੋਂ ਪਹਿਲਾਂ ਦੀ ਚੌਂਕੀ ਆ ਇਹ, ਜਿਹੜੀ ਪਹਿਲਾਂ ਪਿੰਡ ਦੇ ਵਿੱਚ ਹੁੰਦੀ ਸੀ। ਅੱਜ ਇਹ ਥਾਣਾ ਬਣ ਚੁੱਕਾ, ਥਾਣੇ ਆਏ ਆ। ਥਾਣੇ ਆਉਣ ਦਾ ਕਾਰਨ ਇਹ ਆ ਵੀ ਸਾਰੀਆਂ ਜਥੇਬੰਦੀਆਂ, ਸਾਰੀਆਂ ਧਾਰਮਿਕ ਸੰਸਥਾਵਾਂ, ਸਾਡੀਆਂ ਸਾਰੀਆਂ ਸਿਆਸੀ ਪਾਰਟੀਆਂ ਇਕੱਠੀਆਂ ਇਕੱਠੀਆਂ ਹੋਈਆਂ ਵਾ, ਕਿਉਂਕਿ ਅਸਲ ਦੇ ਵਿੱਚ ਗੈਂਗਸਟਰਾਂ ਦੇ ਵਾਰ ਜਿਹੜੇ ਵੱਧ ਹੋ ਰਹੇ ਆ। ਆ ਬੇਟਾ ਸਤਨਾਮ ਸਿੰਘ ਆ, ਸਾਡੇ ਵੱਡੇ ਭਾਈ ਬਲ- ਅ ਬਲਦੇਵ ਸਿੰਘ ਦਾ ਬੇਟਾ, ਮੈਡੀਕਲ ਸਟੋਰ ਚਲਾਉਂ- ਚਲਾਉਂਦਾ ਵਾ। ਰਾਤ ਬਰਾਤੇ ਲੋਕਾਂ ਦੀ ਬਾਂਹ ਫੜਦਾ ਹੈ, ਮੈਡੀਕਲ ਸੇਵਾਵਾਂ ਦੇ ਰਿਹਾ ਵਾ, ਕਿਉਂਕਿ ਸਾਡਾ ਜਿਹੜਾ ਹਸਪਤਾਲ ਸੀਗਾ ਉਹ ਇਸ ਟਾਈਮ ਤੇ ਕਲੀਨਿਕ ਬਣ ਚੁੱਕਾ ਵਾ, ਜਿਹੜਾ ਕਿ ਉਦੋਂ ਘੱਟ ਤੋਂ ਘੱਟ ਸੌ ਬੰਦੇ ਨੂੰ ਜਿਹੜੀ ਆ ਇੱਥੇ ਰਾਹਤ ਦਿੰਦਾ ਹੈ ਮੈਡੀਕਲੀ। ਪਰ ਅੱਜ ਸਾਡੇ ਇਹਨਾਂ ਡਾਕਟਰਾਂ ਦੇ ਸਿਰ ਤੇ ਹੀ ਸਾਡਾ ਤੀਹ ਹਜ਼ਾਰ ਦੀ ਆਬਾਦੀ ਵਾਲਾ ਪਿੰਡ ਸਭਰਾ ਵਾ। ਇਹਦੇ ਤੇ ਦੋ ਮਹੀਨੇ ਪਹਿਲਾਂ ਕਾਤਲਾਂ ਨਾਲ ਹਮਲਾ ਕਰਦਿਆਂ ਆ ਇਹਦੀ ਬਾਂਹ ਕੱਟੀ ਗਈ, ਕਿਸੇ ਤਰੀਕੇ ਨਾਲ ਇਹਦੀ ਵਧੀ ਸੀ ਜਾਂ ਬਚ ਗਿਆ, ਔਰ ਦੋ ਮਹੀਨੇ ਹੋ ਗਏ ਆ। ਪਤਾ ਵਾ ਸਾਰਾ ਸਰਕਾਰ ਨੂੰ, ਪਤਾ ਵਾ ਪੁਲਿਸ ਪ੍ਰਸ਼ਾਸਨ ਨੂੰ, ਪਰ ਕਾਤਲਾਂ ਨਾਲ ਹਮਲਾ ਕਰਨ ਵਾਲਿਆਂ ਨੂੰ ਅਜੇ ਤੱਕ ਫੜਿਆ ਨਹੀਂ ਜਾ ਰਿਹਾ। ਇਸੇ ਤਰ੍ਹਾਂ ਰੋਜ਼ ਦਿਨ ਦਿਹਾੜੇ ਲੁੱਟਾਂ ਖੋਹਾਂ ਹੁੰਦੀਆਂ ਵਾ। ਰਾਹ ਦੇ ਵਿੱਚ ਜਾਂਦੀ ਕੋਈ ਧੀ ਭੈਣ, ਕੋਈ ਮੋਟਰਸਾਈਕਲ ਵਾਲਾ ਕੋਈ ਸੁਰੱਖਿਅਤ ਨਹੀਂ। ਬੰਬੀ ਤੇ ਗੇੜਾ ਮਾਰਨ ਜਿਹੜਾ ਜਾਂਦਾ ਵਾ, ਉਹਨੂੰ ਇਹ ਨਹੀਂ ਪਤਾ ਮੈਂ ਸਬੂਤਾ ਵਾਪਸ ਆ ਜਾਊਂਗਾ, ਪਤਾ ਨਹੀਂ ਕਿੱਥੇ ਅਗਲਾ ਮੋਟਰਸਾਈਕਲ ਖੋਹ ਲੈਣਾ ਤੇ ਕਿੱਥੇ ਦਾਤਰ ਮਾਰ ਦੇਣਾ ਵਾ। ਦੁਕਾਨਦਾਰ ਕੋਈ ਸੁਰੱਖਿਅਤ ਨਹੀਂ। ਅੱਜ ਇਹ ਸਾਰੇ ਭਾਈਚਾਰੇ ਇਕੱਠੇ ਹੋਏ ਆ, ਇੱਥੇ ਇੱਕ ਚੇਤਾਵਨੀ ਲੈਟਰ ਦੇਣ ਆਏ ਸਾਂ, ਪਰ ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦਾ ਐਸਐਚਓ ਨਹੀਂ ਮਿਲਿਆ। ਹਾਲਾਂਕਿ ਕਈਆਂ ਦਿਨਾਂ ਦਾ ਸਾਡੇ ਸਤਿਕਾਰਯੋਗ ਆਗੂਆਂ ਨੇ ਐਲਾਨ ਕੀਤਾ ਸੀ ਵੀ ਅਸੀਂ ਭਾਈ ਇਹ ਅਹ, ਮੰਗ ਪੱਤਰ ਦੇਣੇ ਆ, ਚੇਤਾਵਨੀ ਲੈਟਰ ਦੇਣੇ ਆ, ਪਰ ਇਹਦੇ ਤੇ ਉਹ ਨਹੀਂ ਮਿਲਿਆ। ਸਾਡੀ ਇਹ ਆ ਵੀ ਇਹ ਜਿੰਨੇ ਦਿਨ ਮਰਜ਼ੀ ਇੱਥੋਂ ਲੇਟ ਗੈਰ ਹਾਜ਼ਰ ਹੋ ਜਾਣ। ਅਸੀਂ ਅੱਜ ਇੱਥੇ ਤੁਹਾਡੇ ਮਾਧਿਅਮ ਰਾਹੀਂ ਇੱਕ ਹਫ਼ਤੇ ਦਾ ਟਾਈਮ ਸੰਗਤ ਨੇ ਸਹਿਮਤੀ ਦਿੱਤੀ ਆ, ਇੱਕ ਹਫ਼ਤੇ ਦਾ ਟਾਈਮ ਦਿਆਂਗੇ। ਉਦੋਂ ਬਾਅਦ ਆ ਪੂਰਾ ਨਗਰ ਸਭਰਾ ਇਕੱਠਾ ਕਰਾਂਗੇ। ਇੱਕ ਹਫ਼ਤੇ ਤੋਂ ਬਾਅਦ ਜਿਹੜੇ ਮਸਲਿਆਂ ਤੇ ਇਹਨਾਂ ਨੂੰ ਕੋਲੇ ਦਰਖਾਸਤਾਂ ਆਈਆਂ ਵਾ, ਜੇ ਉਹਨਾਂ ਦਾ ਹੱਲ ਨਾ ਨਿਕਲਿਆ ਤਦ ਵੀ ਮੀਟਿੰਗ ਕਰਕੇ ਅਗਲਾ ਐਲਾਨ ਕਰਾਂਗੇ। ਜੇ ਹੱਲ ਨਿਕਲ ਗਿਆ ਤੇ ਮੀਟਿੰਗ ਤਦ ਵੀ ਕਰਾਂਗੇ, ਕਿਉਂਕਿ ਸਾਡੀ ਆਵਾਜ਼ ਵਾ ਪੂਰੇ ਪੰਜਾਬ ਨੂੰ ਵੀ ਆਪਣੇ ਪਿੰਡ ਪਿੰਡ ਦੇ ਵਿੱਚ, ਆਪਣੇ ਕਸਬੇ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਆਪਣੇ ਆਪ ਨੂੰ ਪਰਿਵਾਰਾਂ ਸਮੇਤ ਸੰਗਠਿਤ ਕਰ ਲਓ। ਜੇ ਆਉਣ ਵਾਲੇ ਸਮੇਂ ਦੇ ਵਿੱਚ ਬਚਾਅ ਕਰਨਾ ਜੇ ਤੇ ਤੁਹਾਡਾ ਚੌਂਕੀਆਂ ਥਾਣਿਆਂ ਨੇ, ਕਿਸੇ ਸਰਕਾਰ ਨੇ, ਕਿਸੇ ਰੰਗ ਦੀ ਆ ਜੇ, ਕੋਈ ਭਲਾ ਨਹੀਂ ਨਾ ਕੀਤਾ ਤੇ ਨਾ ਕਰਨਾ ਜੇ। ਸਿਰਫ ਤੇ ਸਿਰਫ ਉਹ ਕਾਰਪੋਰੇਟਰਾਂ ਨੂੰ ਪਾਲਣ ਦਾ ਕੰਮ ਕਰਦੇ ਆ ਤੇ ਗੈਂਗਸਟਰਾਂ ਨੂੰ ਉਹ ਆਪ ਪਾਲ ਰਹੇ ਆ। ਸਾਡੇ ਨੌਜਵਾਨਾਂ ਨੂੰ ਗੈਂਗਸਟਰਾਂ ਦੇ ਰੂਪ ਦੇ ਵਿੱਚ ਤਬਦੀਲ ਕਰਨਾ ਔਰ ਨਸ਼ੇੜੀਆਂ ਦੇ ਰੂਪ ਦੇ ਵਿੱਚ ਤਬਦੀਲ ਕਰਨਾ ਉਹਨਾਂ ਦਾ ਮੁੱਢ ਕਦੀਮ ਤੋਂ ਇਹ ਰਿਹਾ ਵਾ ਔਰ ਉਸੇ ਹੀ ਕੈਟਾਗਰੀ ਦੇ ਵਿੱਚ ਸਾਰੇ ਕੰਮ ਕਰ ਰਹੇ ਆ। ਸੋ ਸਾਡੇ ਨਾਅਰੇ ਵੀ ਆ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ ਇਕੱਠੇ ਹੋ ਕੇ ਜਨਤਾ ਸਾਰੀ। ਤੇ ਸਾਡੇ ਗੁਰੂ ਸਾਹਿਬ ਦਾ ਵੀ ਬਹੁਤ ਅੰਤਰਰਾਸ਼ਟਰੀ ਨਾਅਰਾ ਵਾ, ਉਹਨਾਂ ਦਾ ਵੀ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਸੋ ਜੇ ਆਪਦਾ ਕਾਜ ਸਵਾਰਨਾ ਵਾ ਤੇ ਅੱਜ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਵਾ ਵੀ ਆਓ ਇਕੱਠੇ ਹੋਈਏ, ਏਕੇ ਤੇ ਸੰਘਰਸ਼ ਦੇ ਬਲਬੂਤੇ ਉੱਤੇ ਭਾਈਚਾਰੇ ਦੀ ਸਾਂਝ ਨੂੰ ਕਾਇਮ ਰੱਖਦੇ ਆ ਹਰ ਹਾਲ ਦੇ ਵਿੱਚ ਜਿੱਤ ਪ੍ਰਾਪਤ ਕਰਾਂਗੇ ਤੇ ਅਸੀਂ ਆਪਣੇ ਪੀੜਤ ਪਰਿਵਾਰਾਂ ਨੂੰ ਜਿਹੜੇ ਆ ਉਹ ਨਿਆਂ ਦਵਾਵਾਂਗੇ।
ਪ੍ਰਧਾਨ ਜੀ, ਪਿਛਲੇ ਦਿਨੀਂ ਜਿਹੜੀ ਇਹ ਪੰਚਾਇਤ ਵੱਲੋਂ ਇੱਕ ਮਤਾ ਪਾਇਆ ਗਿਆ ਸੀ ਜਿਹੜਾ ਨਸ਼ੇ ਦੇ ਖਿਲਾਫ, ਉਹ ਕੀ ਕਿਸ ਤਰ੍ਹਾਂ ਵੇਖਦੇ ਤੁਸੀਂ?
ਵੇਖੋ ਜੀ, ਜਿਹੜਾ ਪੰਚਾਇਤ ਨੇ ਮਤਾ ਪਾਇਆ ਸੀ ਬਹੁਤ ਵਧੀਆ। ਅਸੀਂ ਕਹਿੰਦੇ ਆ ਵੀ ਜਿਹੜੇ ਪਿੰਡ ਦੀ ਪੰਚਾਇਤ ਪੱਖਪਾਤ ਦੇ ਵਿੱਚ ਪੈ ਕੇ ਕੰਮ ਕਰੂਗੀ, ਉਹ ਪਿੰਡ ਦਾ ਕਦੀ ਭਲਾ ਨਹੀਂ ਹੋ ਸਕਦਾ, ਉਹ ਪਿੰਡ ਕਦੀ ਤਰੱਕੀ ਨਹੀਂ ਕਰੂਗਾ। ਜਿਹੜੀ ਪਿੰਡ ਦੀ ਪੰਚਾਇਤ ਪੱਖਪਾਤ ਤੋਂ ਉੱਪਰ ਉੱਠ ਕੇ ਕੰਮ ਕਰੂਗੀ, ਉਹ ਪਿੰਡ ਜਿਹੜਾ ਵਾ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਊਗਾ, ਉੱਥੋਂ ਦੇ ਲੋਕ ਖੁਸ਼ਹਾਲ ਹੋਣਗੇ। ਜੇ ਪੰਚਾਇਤ ਨੇ ਉਹ ਮਤਾ ਪਾਇਆ ਤੇ ਅਸੀਂ ਉਹਦੀ ਪ੍ਰਸ਼ੰਸਾ ਕਰਦੇ ਹਾਂ। ਅਸੀਂ ਕਹਿੰਦੇ ਵੀ ਪੰਚਾਇਤ ਨੂੰ ਉਹਦੇ ਤੇ ਗੌਰ ਕਰਵਾਉਣ ਵਾਸਤੇ ਇੱਥੇ ਫਿਰ ਤੋਂ ਜਿਹੜੀ ਉਹ ਗੱਲਬਾਤ ਕਰਨੀ ਚਾਹੀਦੀ ਆ। ਪੰਚਾਇਤ ਦੇ ਅਸੀਂ ਨਾਲ ਵਾਂ, ਪੰਚਾਇਤ ਸਾਡੇ ਨਾਲ ਵਾ। ਅਸੀਂ ਕਹਾਂਗੇ ਵੀ ਸਭ ਤੋਂ ਵੱਡਾ ਹੁੰਦਾ ਭਰਾਵਾਂ ਦਾ ਏਕਾ। ਜੇ ਭਰਾ ਇਕੱਠੇ ਆ ਤੇ ਸਰਕਾਰਾਂ ਦੀ ਆ ਜਿਹੜੀਆਂ ਪੰਜੀ ਸਾਲੀ ਬਣਦੀਆਂ ਵਾ, ਇਹਨਾਂ ਦੀ ਕੀ ਗੱਲ ਵਾ, ਇਹ ਤਾਂ ਤੁਹਾਡੇ ਪੈਰਾਂ 'ਚ ਵੀ ਆਣ ਕੇ ਬਹਿ ਜਾਣਗੇ ਤੁਹਾਡੇ ਤੋਂ ਵੋਟਾਂ ਲੈਣ ਦੇ ਸਮੇਂ ਦੇ ਉੱਤੇ। ਪਰ ਜੇ ਆਪਣੇ ਆਪ ਨੂੰ ਇਸ ਸੰਸਾਰ ਦੇ ਵਿੱਚ ਪੂਰੀ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਗੈਰਤਮੰਦ ਹੋ ਕੇ ਜਿਉਂਦੇ ਰੱਖਣਾ ਤੇ ਫਿਰ ਏਕੇ ਤੇ ਸੰਘਰਸ਼ ਦੀ ਲੋੜ ਜੇ। ਸੋ ਪੰਚਾਇਤ ਨੇ ਜਿਹੜਾ ਮਤਾ ਪਾਇਆ ਵਾ, ਅਸੀਂ ਉਹਦੀ ਵੀ ਤਾਇਦ ਕਰਦੇ ਹਾਂ।
ਕੀ ਅਪੀਲ ਕਰੋਗੇ ਪਿੰਡ ਵਾਸੀਆਂ ਨੂੰ?
ਪਿੰਡ ਵਾਸੀਆਂ ਨੂੰ ਨਹੀਂ, ਤੁਹਾਡੇ ਮਾਧਿਅਮ ਰਾਹੀਂ ਪੂਰੇ ਪੰਜਾਬ ਨੂੰ, ਪੂਰੇ ਦੇਸ਼ ਨੂੰ ਅਪੀਲ ਵਾ ਵੀ ਆਓ ਇਕੱਠੇ ਹੋਈਏ। ਜਿੱਦਾਂ ਦੀਆਂ ਨੀਤੀਆਂ ਲੈ ਕੇ ਕੇਂਦਰ ਸਰਕਾਰ ਆ ਰਹੀ ਆ, ਉਹਨਾਂ ਨੀਤੀਆਂ ਦਾ ਰਲ ਕੇ ਮੁਕਾਬਲਾ ਕਰ ਸਕਾਂਗੇ, ਨਹੀਂ ਤੇ ਭਾਈ ਕੱਲੇ ਕੱਲੇ ਮਾਰ ਪਊਗੀ। ਕਣਕ ਦਾ ਰੇਟ ਜੇ ਤੇਈ ਰੁਪਏ ਕਿਲੋ ਕਣਕ ਵਿਕੀ ਆ ਤੇ ਅੱਜ ਪੰਤਾਲੀ ਰੁਪਏ ਬ੍ਰਾਂਡਡ ਆਟਾ ਵਿਕ ਰਿਹਾ। ਸਾਡਾ ਖਰੀਦ ਕੇ ਖਾਣ ਵਾਲਿਆਂ ਨੂੰ ਅਪੀਲ ਵਾ ਵੀ ਐਮਐਸਪੀ ਦੀ ਲੋੜ ਕਣਕ ਪੈਦਾ ਕਰਨ ਵਾਲੇ ਨੂੰ, ਫਸਲ ਪੈਦਾ ਕਰਨ ਵਾਲੇ ਨੂੰ ਵੱਧ ਖਪਤਕਾਰ ਨੂੰ ਲੋੜ ਆ, ਕਿਉਂਕਿ ਜੇ ਨਾ ਲੜੇ ਤੇ ਇਹੋ ਆਟਾ ਡੇਢ ਸੌ ਰੁਪਏ ਕਿਲੋ ਹੋਊਗਾ, ਜਦੋਂ ਲੋਕਾਂ ਨੂੰ ਖਰੀਦ ਕੇ ਖਾਣਾ ਬਹੁਤ ਮੁਸ਼ਕਲ ਹੋ ਜਾਊਗਾ। ਸੋ ਸਾਰਾ ਦੇਸ਼ ਇਕੱਠਾ ਹੋਵੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਖੂਬਸੂਰਤੀ ਨਾਲ ਇਕੱਠ ਤੁਹਾਨੂੰ ਨਜ਼ਰ ਆਉਣਗੇ।
ਕੋਈ ਮੁਲਾਜ਼ਮਾਂ ਦਾ ਵੀ ਵਿੱਚ ਮਿਲੀ ਭੁਗਤ ਦਿਖਾਈ ਦੇ ਰਹੀ ਆ, ਕੀ ਕਹਿਣਾ ਚਾਹੋ?
ਵੇਖੋ ਜੀ ਵੇਖੋ ਜੀ ਇਹ ਤਾਂ ਕੋਈ ਦੋ ਰਾਇਵਾਂ ਹੀ ਨਹੀਂ। ਜੇ ਮੁਲਾਜ਼ਮਾਂ ਦੀ ਮਿਲੀ ਭੁਗਤ ਨਾ ਹੋਵੇ ਤੇ ਨਸ਼ਾ ਇਹ ਸਾਰੀ ਚੌਂ ਘੰਟਿਆਂ ਦੀ ਖੇਡ ਵਾਸਤੇ ਸਾਰਾ ਬੰਦ ਹੋ ਸਕਦਾ। ਅਸਲ ਦੇ ਵਿੱਚ ਅਸੀਂ ਸੀਨੀਅਰ ਆਗੂਆਂ ਜਿਹੜੇ ਪ- ਪ੍ਰਸ਼ਾਸਨਿਕ ਅਧਿਕਾਰੀ ਆ ਤੇ ਸਰਕਾਰ ਨੂੰ ਤੁਹਾਡੇ ਲਈ ਅਪੀਲ ਕਰਨੀ ਚਾਹੁੰਦੇ ਆ ਵੀ ਪਹਿਲਾਂ ਜਿਹੜੇ ਆ ਇੱਥੇ ਫੈਲਿਆ ਭ੍ਰਿਸ਼ਟਾਚਾਰ ਵਾ, ਜਿਹੜੇ ਮਹੀਨਾ ਇਕੱਠਾ ਕਰ ਰਹੇ ਆ, ਡੇਲੀ ਇਕੱਠੀ ਕਰ ਰਹੇ ਆ, ਉਹਨਾਂ ਮੁਲਾਜ਼ਮਾਂ ਦੀ ਸ਼ਨਾਖਤ ਕੀਤੀ ਜਾਵੇ। ਸ਼ਾਇਦ ਮੈਂ ਗਲਤ ਨਾ ਹੋਵਾਂ, ਇਹਦੇ ਵੱਧ ਜਿੰਨੇ ਲੋਕ ਨਸ਼ਾ ਕਰਦੇ ਆ ਇਹਦੇ ਨਾਲੋਂ।
ਫਿਰ ਕਿ ਫੋਰਚੂਨਰ ਖਲੋਤੀ ਹੈ, ਚੋਰੀ ਹੋ ਗਈ ਆ।
ਉਹ ਜਿੰਨੇ ਜਿਸ ਮੁਲਾਜ਼ਮ ਨੇ ਕਿਹਾ ਉਹਦਾ ਨਾਂ ਦੱਸਿਆ, ਆਪਾਂ ਉਹਨੂੰ ਪੁੱਛਗਿੱਛ ਕਰ ਲੈਂਦੇ ਹਾਂ।
ਸਰ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਜਿਸ ਤਰ੍ਹਾਂ?
ਦੇਖੋ, ਮੈਂ ਤਾਂ ਕੋਈ ਵੀ ਦਰਖਾਸਤ ਜਿਹੜੀ ਮੇਰੇ ਧਿਆਨ ਚ ਆਉਂਦੀ ਹੈ, ਮੈਂ
ਉਹਦਾ ਨਾਮ ਗੁਰਦੇਵ ਸਿੰਘ ਦੱਸਿਆ ਵਾ।
ਗੁਰਦੇਵ ਸਿੰਘ ਦੱਸਿਆ।
ਵੱਧ ਤੋਂ ਵੱਧ ਉੱਤੇ ਆਪ ਧਿਆਨ ਦੇ ਕੇ ਕਾਰਵਾਈ ਕਰਦਾ ਵਾਂ। ਹੁਣ ਵੀ ਜਿਵੇਂ ਦਸ ਮਿੰਟ ਪਹਿਲਾਂ ਇੱਕ ਉਹਨੇ ਸੂਚਨਾ ਮਿਲੀ, ਇੱਕ ਲੜਕਾ ਲੜਕੀ ਨੂੰ ਲੈ ਕੇ ਦੌੜ ਗਿਆ, ਤੇ ਉਸੇ ਵਕਤ ਮੈਂ ਆਪਣੀ ਕਾਰ ਦੌੜ ਕੇ ਜਾ ਕੇ ਉਹਨੂੰ ਫੜ ਕੇ ਲਿਆ ਕੇ ਬਰਾਮਦ ਕਰਕੇ ਤੁਹਾਡੇ ਸਾਹਮਣੇ ਲਿਆਂਦਾ।
ਸਰ, ਜਿਹੜਾ ਸੱਤਾ ਸਿੰਘ ਦੇ ਦਰਖਾਸਤ ਦਿੱਤੀ, ਜਿਹੜਾ ਹਮਲਾ ਹੋਇਆ, ਉਹਦੇ ਬਾਰੇ ਸਰ ਕੋਈ ਕਾਰਵਾਈ ਕੀਤੀ ਹੋਵੇ ਤਾਂ?
ਉਹਦੇ ਬਾਰੇ ਸ਼ੱਕੀ ਪੁਰਸ਼ਾਂ ਨੂੰ ਅਸੀਂ ਸ਼ਾਮਲ ਕਰਦੇ ਹਾਂ, ਪੁੱਛਗਿੱਛ ਕਰਦੇ ਹਾਂ। ਮੁਕੱਦਮੇ ਦੇ ਵਿੱਚ ਹੁਣ ਡੈਂਪ ਚੁੱਕਿਆ ਹੋਇਆ ਵਾ, ਡੈਂਪ ਦੀ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ, ਜਿਹੜਾ ਉਹਦੇ ਆਧਾਰ ਤੇ ਜੋ ਵੀ ਸਾਹਮਣੇ ਤੱਥ ਆਏ ਉਹਨੂੰ ਜਲਦੀ ਜਲਦੀ ਗ੍ਰਿਫਤਾਰ ਕਰਕੇ ਇਨਸਾਫ ਦਵਾਇਆ
ਅਗਲੀ ਸਰ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਹੈ?
ਸਰ, ਸਮਾਂ ਬੜਾ ਹੋ ਗਿਆ, ਜਿੱਦਾਂ ਮੰਨ ਲਓ ਕੱਲ ਨੂੰ ਉਹਨੂੰ ਦੋ ਮਹੀਨੇ ਇਸ ਘਟਨਾ ਨੂੰ,
ਜ਼ਿਆਦਾ ਹੋ ਗਿਆ।
ਜੀ।
ਤੇ ਅਸੀਂ ਜਦੋਂ ਵੀ ਇੱਥੇ ਆਉਂਦੇ ਆ ਤੇ ਉਦੋਂ ਇੱਕੋ ਸਵਾਲ ਹੁੰਦਾ ਵੀ ਸਾਡੇ ਕੋਲੇ ਮੁਲਾਜ਼ਮ ਘੱਟ ਆ। ਚਲੋ ਇਹ ਤੁਹਾਡੀ ਗੱਲ ਮੰਨਦੇ, ਮੁਲਾਜ਼ਮ ਤੁਹਾਡੇ ਆਉਣ ਤੋਂ ਪਹਿਲਾਂ ਇੱਕੋ ਹੀ ਵਿਚਾਰਾ, ਉਹ ਵੀ ਜਿਹੜਾ ਫਿਜ਼ੀਕਲੀ ਫਿੱਟ ਨਹੀਂ ਆ। ਕੀ ਕਾਰਨ ਆ ਜੀ, ਕਿੱਥੇ ਚਲੇ ਗਏ ਮੁਲਾਜ਼ਮ ਇੰਨੇ? ਮੰਨ ਲਓ ਵੀ ਜੇ ਸਾਡੇ ਐਡਾ ਵੱਡਾ ਪਿੰਡ ਆ ਕਿ ਇਹਨੂੰ ਇਸ ਥਾਣੇ ਦਾ ਰੂਪ ਦਿੱਤਾ ਗਿਆ, ਪਰ ਮੁਲਾਜ਼ਮ ਇੱਥੇ ਦੋ ਚਾਰ ਆ। ਜਦੋਂ ਵੀ ਕਿਤੇ ਕੋਈ ਵੀ ਅਹ, ਚਾ- ਹੁੰਦੀ ਹੈ ਘਟਨਾ ਤੇ ਬਸ ਅੱਗੋਂ ਇਹੋ ਹੀ ਜਵਾਬ ਹੁੰਦਾ ਵਾ ਵੀ ਮੁਲਾਜ਼ਮ ਹੈ ਨਹੀਂ, ਮੁਲਾਜ਼ਮ ਹੈ। ਅਸੀਂ ਤੁਹਾਡੇ ਨਾਲ ਖੜੇ ਆ, ਤੁਸੀਂ ਜਦੋਂ ਮੰਨ ਲਓ ਸਾਰਿਆਂ ਨੂੰ ਜਿੱਥੇ ਵੀ ਕਿਤੇ ਜਾਣਾ ਪਵੇ ਜਾਈਏ, ਕਹੀਏ ਲੋ ਐਡਾ ਵੱਡਾ ਪਿੰਡ ਆ, ਕਿੰਨੇ ਪਿੰਡ ਜੁੜਦੇ ਇਹਦੇ ਨਾਲ।
ਸਾਡੇ ਕੋਲ ਹੈ ਹੀ ਘੱਟ ਹੈ, ਅਸੀਂ ਤਿੰਨ ਥਾਣੇਦਾਰ ਹੈ, ਮੈਂ ਪ੍ਰੈਜ਼ੈਂਟ ਹਾਂ, ਇੱਕ ਪੱਟੀ ਕੋਰਟ ਵਿੱਚ ਗਿਆ ਹੈ ਚਲਾਨ ਦੇਣ ਵਾਸਤੇ, ਇੱਕ ਤਰਨਤਾਰਨ ਕੋਰਟ ਸੈਸ਼ਨ ਸ਼੍ਰੀਮਤੀ ਅ, ਸੈਸ਼ਨ ਜੱਜ ਚਾਹਲ ਸਾਹਿਬ ਦੀ ਕੋਰਟ ਵਿੱਚ ਗਿਆ ਹੈ ਰਿਕਾਰਡ ਪੇਸ਼ ਕਰਨ ਲਈ।
ਇੱਕ ਸਰ ਕੱਲ ਪਰਸੋਂ ਵਾਲਾ ਮੱਝ ਰੌਲਾ ਪੈ ਰਿਹਾ ਵਾ ਵੀ ਉਹ ਜਿਹੜੀ ਮ- ਮੱਝ ਵਾਪਸੀ ਹੋਈ ਆ, ਉਹਨਾਂ ਚੋਰਾਂ ਨੇ ਗੇਟ ਲਾਇਆ ਜੀ ਮੜੀਆਂ ਵਾਲਾ।
ਉਹਨਾਂ ਤੇ ਵੇਖੋ
ਐਸ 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 ਨਿੱਕੇ ਹਾਥੀ ਤੇ ਉਹ ਇੱਕ ਕਾਰਵਾਈ ਕਰਕੇ ਗਏ ਆ।
ਰੇਡ ਕੀਤੇ ਜਾ ਰਿਹਾ, ਜਦੋਂ ਵੀ ਉਹ ਸਾਹਮਣੇ ਆ ਗਿਆ ਉਹਦੇ ਤੋਂ ਜੋ ਕੁਝ ਵੀ ਹੋਇਆ ਬਰਾਮਦ ਕੀਤਾ ਜਾਊਗਾ।
ਅਸੀਂ ਉਹਨਾਂ ਨੂੰ ਉਹ ਉਹ ਅੱਗੇ ਬਹੁਤ ਚੋਰੀਆਂ ਕਰ ਚੁੱਕਾ ਜੀ, ਉਹ ਜਿੱਦਾਂ ਵੱਡਾ ਚੋਰ ਬਣ ਜਾਂਦੇ ਨਾ, ਪਿਛਲੇ ਟਾਈਮ ਵੱਡਾ ਡਾਕੂ ਬਣ ਗਿਆ ਸਭਰਾਵਾਂ ਜੀ, ਉਹਨੂੰ ਕਾਬੂ ਕੀਤਾ ਜਾਵੇ।
ਚੋਰੀ ਦੀ ਚੀਜ਼ ਸਰ ਮਿਲ ਗਈ ਆ ਤੇ ਉਹ ਚੋਰ ਵੀ ਫੜਿਆ ਜਾ ਸਕਦਾ। ਜੇ ਮੱਝ ਮਿਲ ਗਈ ਤਾਂ ਪਤਾ ਲੱਗ ਸਕਦੀ ਕਿੱਥੋਂ ਮਿਲੀ ਆ।
ਤੁਹਾਡੇ ਸਾਹਮਣੇ ਹੀ ਕੱਲ ਵੀ ਰੇਡ ਕੀਤੇ, ਪਰਸੋਂ ਵੀ ਕੀਤੇ, ਉਹ ਜਦੋਂ ਕਾਬੂ ਆ ਗਿਆ ਉਹਦੇ ਤੇ ਜਿਹੜੀ ਵੀ ਕਾਰਵਾਈ ਬਣਦੀ ਕਰਦਾ। ਹਾਂਜੀ, ਓਕੇ, ਤਸੱਲੀ ਦੇ ਰਹੇ ਆ ਜੀ ਅਸੀਂ ਇਹਨਾਂ ਦੀ ਅਹ, ਕੇਸ ਦੀ ਪੜਤਾਲ ਕਰਕੇ ਜਲਦੀ ਤੋਂ ਜਲਦੀ ਤੱਥਾਂ ਤੇ ਧਾਰਵਾ ਕਰਕੇ ਕਾਰਵਾਈ, ਜਿਹੜਾ ਵੀ ਦੋਸ਼ੀ ਪਾਇਆ।
ਕੀ ਸਰ ਇਹਨਾਂ ਨੂੰ ਤਸੱਲੀ ਦਿੱਤੀ ਗਈ ਤੁਹਾਡੀ?